ਸੋ ਜਿੰਨਾ ਸਮਾਂ ਗੁਰਮੁਖੋ ਮਨ ਹਾਜ਼ਰ ਨਹੀਂ ਹੁੰਦਾ, ਓਨਾ ਸਮਾਂ ਬਾਪੂ ਕਹਿੰਦਾ ਵੀ ਗਾਉਣਾ ਸੁਣਨਾ ਕਿਸੇ ਅਰਥ ਨਹੀਂ ਹੈ। ਆਸਾ ਮਹੱਲਾ ਚੌਥਾ, ਛੰਤ ਘਰ ਚੌਥਾ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮਦਾਸ ਜੀ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿੰਨਾ ਰੋਏ ਕਿਆ ਕੀਜੈ। ਉਹਨਾਂ ਬਾਪੂ ਗਾਉਣਾ ਨਹੀਂ ਕਹਿੰਦਾ, ਬਾਪੂ ਕਹਿੰਦਾ ਉਹਨਾਂ ਦੇ ਰੋਣ ਨੂੰ ਕੀ ਕਰੀਏ ਫਿਰ। ਸੋ ਇਸ ਕਰਕੇ ਜੋਗੀਆ, ਇਹ ਮਨ ਅਮੋੜ ਆ, ਛੇਤੀ ਮੁੜਦਾ ਨਹੀਂ ਹੈ। ਤੈਨੂੰ ਮੋੜਨ ਦੀ ਖਾਤਰ ਤੈਨੂੰ ਕਿਹਾ ਵੀ ਗੁਰੂ ਕੀ ਮਤ ਲੈ। ਜਿਨ੍ਹਾਂ ਨੇ ਗੁਰੂ ਕੀ ਮਤ ਲਈ ਉਹ ਗੁਰਮੁਖੋ ਇਹ ਤੋਂ ਬਚ ਜਾਂਦੇ ਆ। ਜੋਗੀਆ, ਇਹ ਤੇ ਉਹ ਕੰਮ ਹੋ ਗਿਆ ਵੀ ਬਲਦਾਂ ਨੂੰ ਲੈ ਕੇ ਗਏ ਸੀ ਖੇਤ ਵੀ ਚਲੋ ਖੂਹ ਜੋਤਾਂਗੇ, ਪਾਣੀ ਲਾਵਾਂਗੇ, ਕਿਆਰੀਆਂ ਸਿੰਜੀਆਂ ਜਾਣਗੀਆਂ, ਫਸਲ ਵਧੂ। ਪਰ ਕੰਮ ਉਦੋਂ ਉਲਟ ਹੋ ਗਿਆ। ਜੋ ਵਹਿ ਕੂਪ ਸਿੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਕਿਸਾਨ ਲੈ ਗਿਆ ਸੀ ਬਲਦਾਂ ਨੂੰ ਵੀ ਚਲੋ ਖੂਹ ਜੋਤਾਂਗੇ, ਪਾਣੀ ਲਾ ਦਾਂਗੇ ਫਸਲ ਨੂੰ, ਥੋੜੀ ਬਹੁਤ ਸਬਜ਼ੀ ਲਾਈ ਆ, ਚਲੋ ਉਹਨਾਂ ਬੇਲਾਂ ਨੂੰ ਪਾਣੀ ਲੱਗ ਜੂ ਨਾਲ। ਪਾਣੀ ਲਾ ਤੇ ਆਪ ਗੇੜਾ ਮਾਰਨ ਨੂੰ ਤੁਰ ਪਿਆ ਤੇ ਇੱਧਰ ਬਲਦ ਖੁੱਲੇ ਹੀ ਰਹਿ ਗਏ ਤੇ ਜਿਹੜੀ ਫਸਲ ਨੂੰ ਪਾਣੀ ਲਾਉਣ ਆਇਆ ਉਹ ਬੈਲ ਹੀ ਚਰ ਗਏ। ਮਹਾਰਾਜ, ਕਿਹੜੇ ਬੈਲਾਂ ਦੀ ਗੱਲ ਕਰਦੇ ਹੋ, ਕਿਹੜੀ ਫਸਲ ਦੀ ਗੱਲ ਕਰਦੇ ਹੋ? ਕਹਿੰਦੇ ਭਾਈ ਮੈਂ ਆਹ ਫਸਲ ਦੀ ਗੱਲ ਕਰਦਾ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇ, ਜਿਉ ਕੁੰਚਰ ਇਸ਼ਨਾਨ। ਤੀਰਥਾਂ ਦਾ ਇਸ਼ਨਾਨ ਵੀ ਕਰਦਾ, ਜਗ ਪੁੰਨ ਵੀ ਕਰਦਾ, ਨਿਤਨੇਮ ਵੀ ਕਰਦਾ, ਪਰ ਅੰਦਰ ਹੰਕਾਰ ਖਾਈ ਜਾਂਦਾ ਜੀ ਸਾਰਾ ਕੁਝ। ਕਰਦਾ ਕਾਹਦੇ ਵਾਸਤੇ ਸੀ? ਵੀ ਫਲੀਭੂਤ ਹੋਊਗਾ, ਲਾਹਾ ਮਿਲੂਗਾ। ਪਰ ਕਹਿੰਦੇ ਕੰਮ ਉਲਟਾ ਹੋ ਗਿਆ, ਅਹੰਕਾਰ ਹੀ ਸਾਰਾ ਕੁਝ ਖਾ ਗਿਆ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਲੁੱਟ ਕੇ ਲੈ ਗਿਆ ਸਾਰਾ ਕੁਝ ਹੰਕਾਰ।
ਇੱਕ ਹੋਰ ਆ ਜੀ, ਜਿਹੜਾ ਸਾਰੇ ਕੀਤੇ ਹੋਏ ਨੂੰ ਐਨ ਮਿੱਟੀ ਕਰੀ ਜਾਂਦਾ, ਉਹ ਬਾਬਾ ਕਬੀਰ ਸਾਹਿਬ ਜੀ ਨੇ ਦਰਜ ਕੀਤਾ। ਕਬੀਰ ਭਾਂਗ ਮਾਛਲੀ ਸ਼ਰਾਬਾਨ, ਜੋ ਜੋ ਪ੍ਰਾਨੀ ਖਾਏ। ਜਿਹੜੇ ਬੰਦੇ ਇਹਨਾਂ ਨਸ਼ਿਆਂ ਦਾ ਸੇਵਨ ਕਰਦੇ ਆ, ਭਾਂਗ, ਮਾਛਲੀ, ਸ਼ੁਰਾ ਕਹੀਏ ਸ਼ਰਾਬ, ਪਾਨ, ਜੋ ਜੋ ਪ੍ਰਾਨੀ ਖਾਏ, ਜਿਹੜੇ ਜਿਹੜੇ ਬੰਦੇ ਗੁਰਮੁਖੋ ਇਹਨਾਂ ਦਾ ਸੇਵਨ ਕਰਦੇ ਆ। ਪਰ ਦੁਹਾਈ ਰੱਬ ਦੀ, ਸਾਡਾ ਤੇ ਵਿਆਹ ਹੀ ਸ਼ਰਾਬ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ। ਕਹਿੰਦੇ ਪੂਰਾ ਹੀ ਇਹਦੇ ਨਾਲ ਹੁੰਦਾ, ਸੇਵਾ ਹੀ ਇਹ ਹੁੰਦੀ ਆ। ਤੇ ਬਾਪੂ ਬਾਣੀ ਅੰਦਰ ਕਹਿੰਦਾ, ਉਹ ਭਾਈ ਜਿਤ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਦਾਈ। ਬਾਪੂ ਇਹਦੇ ਬਾਰੇ ਇਹ ਕਹਿੰਦਾ, ਬਾਪੂ ਇਹਦੀ ਬਾਬਤ ਕਹਿੰਦਾ, ਜੋ ਜੋ ਪ੍ਰਾਨੀ ਖਾਏ, ਕੀ ਕੁਛ ਹੁੰਦਾ ਜੀ?